Amritsar ਵਿੱਚ ਭਾਰਤ Pakistan ਵਪਾਰਕ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਜੇਕਰ ਅਸੀਂ ਸਟਾਲਾਂ ਦੀ ਗੱਲ ਕਰੀਏ ਤਾਂ ਹਰ ਸਟਾਲ ਤੇ ਰੌਣਕ ਨਜ਼ਰ ਆ ਰਹੀ ਹੈ, ਪਰ ਜੇਕਰ ਖਾਸ ਖਿੱਚ ਦੇ ਕੇਂਦਰ ਦੀ ਗੱਲ ਕਰੀਏ ਤਾਂ Pakistan ਤੋਂ ਜੋ ਖਾਸ ਤੌਰ ਤੇ ਫੋਕ ਆਰਕੈਸਟਰਾ ਦੇ ਜੋ ਲੋਕ ਹਨ, ਉਹ ਇੱਥੇ ਆਪਣੀ ਕਲਾ ਦਾ ਜੋ ਹੈ ਜੌਹਰ ਦਿਖਾ ਰਹੇ ਨੇ ਕਲਾ ਦੇ, ਔਰ ਮੈਂ ਉਹਨਾਂ ਦੇ ਗਰੁੱਪ ਦੇ ਜੋ ਲੋਕ ਹਨ ਉਹਨਾਂ ਨਾਲ ਵੀ ਗੱਲ ਕਰਾਂਗਾ। ਤੁਸੀਂ ਕਿੰਨੇ ਸਾਲ ਤੋਂ Amritsar ਆ ਰਹੇ ਹੋ ਔਰ ਕਿੰਨੇ ਸਾਲ ਤੋਂ ਇਸ ਤੁਸੀਂ ਜੋ ਆਪਣਾ ਆਰਕੈਸਟਰਾ ਲੈ ਕੇ ਇੱਥੇ ਆ ਰਹੇ ਹੋ?
ਸਰ, ਮੈਂ 8 ਸਾਲ ਤੋਂ ਆ ਰਿਹਾ Amritsar ਦੇ ਵਿੱਚ ਵੀ, ਚੰਡੀਗੜ੍ਹ, ਲੁਧਿਆਣਾ, ਜਲੰਧਰ, ਪਟਿਆਲਾ, ਇਹ ਸਾਰੀਆਂ ਜਗ੍ਹਾ ਦੇ ਉੱਤੇ ਮੈਂ ਪਰਫਾਰਮ ਕਰ ਚੁੱਕਾ।
ਜਿਸ ਤਰ੍ਹਾਂ ਵਪਾਰ ਨੂੰ ਲੈ ਕੇ ਲੋਕ ਕਹਿੰਦੇ ਕਿ ਦੋਨਾਂ ਮੁਲਕਾਂ ਦਾ ਜੋ ਵਪਾਰ ਜੇਕਰ ਵਧੇਗਾ ਤੇ ਰਿਸ਼ਤੇ ਹੋਰ ਵਧੀਆ ਹੋਣਗੇ, ਜੇਕਰ ਅਸੀਂ ਮਿਊਜ਼ਿਕ ਮੌਸੀਕੀ ਦੀ ਗੱਲ ਕਰੀਏ ਤਾਂ ਉਹ ਕਿੰਨੀ ਕੁ ਇਹਦੇ ਵਿੱਚ ਲਾਭਦਾਇਕ ਹੋਏਗੀ ਦੋਵਾਂ ਮੁਲਕਾਂ ਦੇ ਲੋਕਾਂ ਦੇ ਰਿਸ਼ਤੇ ਨੂੰ?
ਦੇਖੋ ਜੀ, ਮੌਸੀਕੀ ਤੇ ਇੱਕ ਅਮਨ ਦਾ ਪੈਗਾਮ ਹੈ, ਅਮਨ ਦਾ ਸੁਨੇਹੜਾ ਹੈ, ਤੇ ਮੈਂ ਤੇ ਇਹੀ ਕਹਿਣਾ ਕਿ ਅਮਨ ਹਰ ਪਾਸੇ ਸ਼ਾਂਤੀ ਹੋਣੀ ਚਾਹੀਦੀ, ਅਮਨ ਹੋਣਾ ਚਾਹੀਦਾ। ਇੱਕ ਦੂਜੇ ਨੂੰ ਕਰੋ ਪਿਆਰ, ਇੱਕ ਦੂਜੇ ਨੂੰ ਕਰੋ ਪਿਆਰ, ਜਿੱਥੇ ਕਲਾਂ ਕਲਸਣ ਵਸੇ, ਉਥੋਂ ਘੜਿਓਂ ਪਾਣੀ ਨਸੇ, ਕਹਿੰਦਾ ਤੁਹਾਨੂੰ ਜ਼ਫਰ ਲੋਹਾਰ, ਇੱਕ ਦੂਜੇ ਨੂੰ ਕਰੋ ਪਿਆਰ। ਤੇ ਜੁਗਨੀ ਦੇ ਬੋਲ ਮੈਂ ਪੇਸ਼ ਕਰਨਾ। ਅਵਲ ਨਾਮ ਅੱਲਾ ਦਾ ਲਈਏ, ਅਵਲ ਨਾਮ ਅੱਲਾ ਦਾ, ਅਵਲ ਨਾਮ ਅੱਲਾ ਦਾ ਲਈਏ, ਫੇਰ ਦਰੂਦ ਨਬੀ ਤੇ, ਫੇਰ ਦਰੂਦ ਨਬੀ ਤੇ ਕਹੀਏ, ਹਰ ਦਮ ਆਜਜ਼ੀ ਵਿੱਚ ਰਹੀਏ। ਓ ਪੀਰ ਮੇਰੇ ਆ ਜੁਗਨੀ, ਸੱਜਣ ਮੇਰੇ ਆ ਜੁਗਨੀ, ਕਹਿੰਦੀ ਏ ਜੀ ਨਾਮ ਅਲੀ ਦਾ, ਅਲੀ ਦਾ ਨਾਮ ਅਲੀ ਦਾ, ਅਲੀ ਦਾ ਨਾਮ ਅਲੀ ਦਾ ਲੈਂਦੀ ਏ, ਓ ਨਾਮ ਅਲੀ ਦਾ ਲੈਂਦੀ ਏ।
ਇਹ ਸਨ ਜੋ Pakistan ਤੋਂ ਆਏ ਕਲਾਕਾਰ, ਜੋ ਇਸ ਮੇਲੇ ਦੇ ਵਿੱਚ ਆਕਰਸ਼ਣ ਦਾ ਜੋ ਕੇਂਦਰ ਬਣੇ ਹੋਏ ਨੇ, ਖਿੱਚ ਦਾ ਕੇਂਦਰ ਬਣੇ ਹੋਏ ਨੇ, ਔਰ ਇਹਨਾਂ ਦਾ ਕਹਿਣਾ ਕਿ ਮਿਊਜ਼ਿਕ ਲਈ ਕੋਈ ਵੀ ਸਰਹੱਦ ਨਹੀਂ ਹੁੰਦੀ ਔਰ ਇਹ ਆਪਣੇ ਮਿਊਜ਼ਿਕ ਦੇ ਰਾਹੀਂ ਦੋਹਾਂ ਦੇਸ਼ਾਂ ਦੇ ਲੋਕਾਂ ਨੂੰ ਆਪਸ ਦੇ ਵਿੱਚ ਮਿਲਾਉਣ ਦੀ ਇੱਕ ਕੋਸ਼ਿਸ਼ ਕਰ ਰਹੇ ਹਨ। ਰਾਜੀਵ ਸ਼ਰਮਾ, ABP news, Amritsar.